ਸੱਚੀ ਗੱਲ ਸਾਥੀਓ ਦੇਸ਼ ਵਿਦੇਸ਼ ਦੇ ਅੰਦਰ ਬੈਠੇ ਸਾਰੇ ਪੰਜਾਬੀਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈਆਂ ਅਕਾਲੀ ਦਲ ਨੂੰ ਵੀ ਵਧਾਈਆਂ ਕਿ ਕੱਲ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣ ਲਿਆ ਤੇ ਕੱਲੀ ਉਸ ਚੋਣ ਦੇ ਦੌਰਾਨ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਮਾਫੀ ਮੰਗਣ ਦੀ ਬਜਾਏ ਉਹਨਾਂ ਨੇ ਆਪਣੇ ਗੁਨਾਹਾਂ ਦਾ ਠਿਕਰਾ ਬੀਜੇਪੀ ਦੇ ਸਿਰ ਤੇ ਫੋੜਨ ਦਾ ਕੁਝ ਆਪ੍ਰਿਆਸ ਕੀਤਾ ਇਹਦੇ ਕਰਕੇ ਮਨ ਨੂੰ ਮਜਬੂਰ ਹੋ ਕੇ ਅੱਜ ਕੁਝ ਕਹਿਣਾ ਪੈ ਰਿਹਾ ਹੈ ਕੱਲ ਜੋ ਕੁਛ ਹੋ ਤਾ ਦੇਖਣ ਨੂੰ ਮਿਲਿਆ ਜਿੱਥੇ ਕਰੋੜਾਂ ਸਿੱਖਾਂ ਦੇ ਦਿਲ ਦੇ ਅੰਦਰ ਪੰਥ ਦੇ ਨਿਆਂ ਦੀਆਂ ਦੇ ਦਿਲ ਦੇ ਅੰਦਰ ਥੇਸ ਪਹੁੰਚੀ ਪਹੁੰਚੀ ਮੇਰੇ ਵਰਗਾ ਬੰਦਾ ਵੀ ਜਿਹੜਾ ਅਕਾਲੀ ਦਲ ਦਾ ਹਮੇਸ਼ਾ ਹਮਾਇਤੀ ਰਿਹਾ ਇੱਕ ਕੌਮ ਦੀ ਨਮਾਇਆ ਰਾਜਨੀਤਿਕ ਜਮਾਤ ਦੇ ਹੱਕ ਚ ਮੈਂ ਹਮੇਸ਼ਾ ਆਵਾਜ਼ ਉਠਾਈ ਹੈ ਆਪਣੇ ਰਾਜਨੀਤਿਕ ਖੇਤਾਂ ਨੂੰ ਪਾਸੇ ਰੱਖ ਕੇ ਮੇਰੇ ਵੀ ਬਹੁਤ ਥੇਸ ਪਹੁੰਚੀ ਉਹ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦਾ ਇੱਕ ਹੋਰ ਜ਼ਬਰ ਗੁਨਾ ਉੱਥੇ ਕੀਤਾ ਗਿਆ ਗੁਨਾਵਾਦੀ ਮਾਫੀਆਂ ਤਾਂ ਜਿੱਤੇ ਪੁਰੀਆਂ ਹੋਈਆਂ ਹੀ ਨਹੀਂ ਇੱਕ ਹੋਰ ਗੁਨਾ ਕਰਤਾ ਉੱਥੇ ਸ਼੍ਰੀ ਕਾਲ ਤਖਸਾਲ ਸਾਹਿਬ ਨੇ ਜੇ ਵੱਡੇ ਬਾਦਲ ਸਾਹਿਬ ਦਾ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ ਸੀਗਾ ਤਾਂ ਇਹ ਉੱਥੋਂ ਇੱਕ ਫਰਿਆਦ ਤਾਂ ਕੀਤੀ ਜਾ ਸਕਦੀ ਸੀ ਇੱਕ ਬੇਨਤੀ ਤਾਂ ਕੀਤੀ ਜਾ ਸਕਦੀ ਸੀਗੀ ਅਪੀਲ ਕੀਤੀ ਜਾ ਸਕਦੀ ਸੀਗੀ ਜਿਉਹਦੇ ਤੇ ਦੁਬਾਰਾ ਤੋਂ ਕੋਖਿਆ ਜਾਵੇ ਉਹਦੇ ਤੇ ਵਿਚਾਰ ਕੀਤਾ ਜਾਵੇ ਉrode ਖਿਲਾਫ ਰੈਜ਼ੋਲੂਸ਼ਨ ਪਾਣਾ ਤੇ ਬਾਣ ਵਾਲੀ ਪਾਰਟੀ ਵੀ ਅਕਾਲੀ ਦਲ ਦੀ ਪੰਥ ਦੀ ਨਮਾਇਆ ਪਾਰਟੀ ਹੋਵੇ ਸਕਦਾ ਮੈਂ ਨਹੀਂ ਸਮਝਦਾ ਵੀ ਕਿਸੇ ਵੀ ਪੰਥ ਦੇ ਅਨਿਆਈ ਛੁੱਟ ਕਿਸੇ ਵੀ ਪੰਜਾਬੀ ਦੇ ਹੈ ਨਹੀਂ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੂਗਾ ਮੇਰੇ ਤੇ ਗਲੋਂ ਉੱਤਰ دینی ਆ ਗੱਲ ਸਾਥੀਓ ਮੈਂ ਇਸ ਕਰਕੇ ਬੜਾ ਮੇਰੇ ਦਿਲ ਨੂੰ ਠੇਸ ਪਹੰਚੀ ਹੈ ਦੂਜੀ ਗੱਲ ਤੇਜ ਸਿੰਘ ਸਮੁੰਦਰੀ ਹਾਲ ਦੇ ਅੰਦਰ ਭੋਲੇ ਸੋ ਨਿਹਾਲ ਦੇ ਤਾਂ ਨਾੜੇ ਲੱਗਦੇ ਫੱਬਦੇ ਵੀ ਐ ਰਾਹ ਵੀ ਬਣਦਾ ᱥਰ ਪਰ ਉਥੇ ਇੱਕ ਕਿਸੇ ਲੀਡਰ ਵਿਸ਼ੇਸ਼ ਦੇ ਉਹਦੇ ਉਹਦੇ ਨਾੜੇ ਲੱਗਣ ਸਰ ਐਡਾ ਅਹੰਕਾਰ ਲੀਡਰਾਂ ਦੇ ਵਿੱਚ ਇੱਥੇ ਤਾਂ ਤੁਸੀਂ ਬਹੁਤ ਦੂਰ ਹੋ ਕੁਰਸੀਆਂ ਤੋਂ ਅੱਜ ਉਥੇ ਜਾ ਕੇ ਆਪਣੇ ਨਾੜੇ ਲਗ ਰਹੇ ਸਰ ਤੇਜ ਸਿੰਘ ਉਥੇ ਹਰਮੰਦਰ ਸਾਹਿਬ ਦੀ ਛਾਂ ਦੇ ਅੰਦਰ ਬੈਠ ਕੇ ਤੁਸੀਂ ਆਪਣੇ ਨਾੜੇ ਲਾਈ ਜਾ ਰਹੇ ਹੋ ਗੁਰੂ ਮਹਾਰਾਜ ਦੇ ਗੁਰੂ ਸਾਹਿਬਾਨ ਦੀ ਗੱਲ ਨਾ ਕਰਕੇ ਤੁਸੀਂ ਆਪਣੇ ਨਾੜੇ ਲਵਾ ਰਹੇ ਸਰ ਤੀਜੀ ਗੱਲ ਇੱਕੋ ਹੀ ਚਰਚਾ ਉੱਤੇ ਸੀਗੀ ਵੀ ਹੁਣ ਪ੍ਰਧਾਨ ਜੀ ਆ ਗਏ ਤੇ 2027 ਦੇ ਅੰਦਰ ਸਰਕਾਰ ਅਕਾਲੀ ਦਲ ਦੀ ਬਣਨੀ ਹੈ ਸਭ ਅਕਾਲੀ ਦਲ ਦਾ ਹੋਂਦ ਅਕਾਲੀ ਦਲ ਦਾ ਜਨਮ ਪੰਥ ਪੰਜਾਬ ਤੇ ਪੰਜਾਬੀਅਤ ਦੀ ਰਖਵਾਲੀ ਵਾਸਤੇ ਬਣਿਆ ਸੀਗਾ ਸਰਕਾਰਾਂ ਵਾਸਤੇ ਨਹੀਂ ਬਣਿਆ ਸੀਗਾ ਸਰਕਾਰਾਂ ਬਣਦੀਆਂ ਸਰਕਾਰਾਂ ਡਿੱਗਦੀਆਂ ਪਰ ਜਿਹੜੇ ਅਸੂਲ ਹੁੰਦੇ ਆ ਉਹਨਾਂ ਤੇ ਪਹਿਰੇ ਦੇਣ ਵਾਸਤੇ ਆ ਪੰਥ ਦੀ ਪਾਰਟੀ ਬਣਾਈ ਗਈ ਸਾ ਕੁਰਸੀਆਂ ਲੈਣ ਵਾਸਤੇ ਨਹੀਂ ਸੀ ਬਣਾਈ ਗਈ ਕਿਹੜੇ ਮੂੰਹ ਨਾਲ ਕਿਹੜੇ ਲੀਡਰ ਉੱਥੇ ਸਾਬਾਨ ਸੀ ਜੀ ਨੇ ਕਿਸੇ ਨੇ ਵੀ ਆ ਇਸ ਗੱਲ ਨਹੀਂ ਸੋਚੀ ਵੀ ਆਪਾਂ ਕਰੀ ਕੀ ਜਾਣੇ ਪੰਜਾਬ ਬਾਰੂਦ ਦੇ ਢੇਰ ਤੇ ਬੈਠਾ ਹੈ ਪੰਜਾਬ ਦੇ ਲੋਕ ਸੜਕਾਂ ਤੇ ਹਾਹਾਕਾਰ ਮਚੀ ਖੜੀ ਹੈ ਤੇ ਉੱਥੇ ਪੰਜਾਬ ਦੀ ਗੱਲ ਨਾ ਕਰਕੇ ਕੁਰਸੀਆਂ ਦੀ ਗੱਲ ਹੋ ਰਹੀ ਹੈ ਆਪਣੀਆਂ ਗੱਲਾਂ ਉੱਥੇ ਹੋ ਰਹੀਆਂ ਆ ਗੱਲ ਚੱhti ਨਹੀਂ ਸਾਬh ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਚੌਥੀ ਗੱਲ ਜਿਹੜੀ ਮੈਂ ਕਹਿਣ ਲੱਗਿਆ ਸ੍ਰੀ ਅਕਾਲ ਤਖਤ ਦੇ ਸਾਹਮਣੇ ਖੜੇ ਹੋ ਕੇ ਇਹਨਾਂ ਲੋਕਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਰਾਜਨੀਤਿਕ ਸਜਾਵਾਂ ਜਿਹੜੀਆਂ ਇਹਨਾਂ ਨੂੰ ਤਨਖਾਹ ਜਿਹੜੀਆਂ ਲਾਈਆਂ ਗਈਆਂ ਸਭ ਕੋਈ ਕਿਸੇ ਨੂੰ ਦੇਖੋ ਗੁਰੂ ਮਹਾਰਾਜ ਤਾਂ ਬਖਸ਼ਣਾ ਹਰ ਹੁਦੈ ਸਾ ਉਹ ਗੁਰੂ ਮਹਾਰਾਜ ਰਾਜ ਦੇ ਚਾਜ ਉੱਤੇ ਖੜ ਕੇ ਜੇ ਕਹਤਾ ਸ਼ਬਦ ਨਹੀਂ ਤੁਹਾਨੂੰ ਜ਼ਲੀਲ ਕਰਨ ਵਾਸਤੇ ਨਹੀਂ ਉੱਥੇ ਤਨਖਾਹ ਲਈ ਸੀ ਵੀ ਤੁਹਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਵੇ ਉਹਨਾਂ ਨੂੰ ਸੁਧਾਰੋ ਤੁਸੀਂ ਸੁਧਾਰਨ ਦੇ ਬਜਾਏ ਹੋਰ ਦੂਜੇ ਪਾਸੇ ਤੁਰ ਪੇ ਅਗਰ ਜੇ ਸੁਧਾਰਿਆ ਹੁੰਦਾ ਤੇ ਮੈਂ ਨਹੀਂ ਸਮਝਦਾ ਵੀ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਖੜੇ ਹੋ ਕੇ ਕਿਤੇ ਵੀ ਪੰਜਾਬ ਦੇ ਅੰਦਰ ਕਿਸੇ ਸਾਡੇ ਪੰਜਾਬੀ ਉੱਤੇ ਸੰਸਕਾਰ ਹੈ ਸਾਡਾ ਪੁੰਦਰ ਸਾਹਿਬ ਇੱਕ ਬਹੁਤ ਹੀ ਬਜ਼ੁਰਗ ਮੈਚੁਰ ਸੀਨੀਅਰ ਸੀਨੀਅਰ ਪੋਸਟ ਲੀਡਰ ਜਿਹੜੇ ਆ ਉਹਨਾਂ ਨੂੰ ਇਸ ਕਿਸਮ ਦੀ ਉਹਨਾਂ ਤੇ ਉਹਨਾਂ ਨੂੰ ਆਪਣੇ ਸ਼ਬਦ ਵਾਪਸ ਲੈਣ ਵਾਸਤੇ ਮਜਬੂਰ ਹੋਣਾ ਪਿਆ ਉਹਨਾਂ ਦਾ ਬੜਾ ਬੜਾ ਉਹਨਾਂ ਨੇ ਉੱਥੇ ਜੋਗਰ ਨਾਲ ਕਹੀ ਹੈ ਪਰ ਇਹਦੇ ਨਾਲ ਜਿੱਥੇ ਆ ਇੱਕ ਸੰਸਕਾਰ ਆ ਇਹਨਾਂ ਮਸਲੇ ਤਾਂ ਨਹੀਂ ਪਰ ਜਿਹੜੀ ਗੱਲ ਉੱਥੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ ਇੱਕ ਚੁਣੀ ਹੋਈ ਪਾਰਟੀ ਦਾ ਪ੍ਰਧਾਨ ਆ ਆਪਣੇ ਮੂੰਹ ਕੋਈ ਮੇਰੀ ਤਾਂ ਕਿਸੇ ਨੇ ਹੋਰ ਨੇ ਇੱਕ ਮੇਰੇ ਨਾਮ ਤੇ ਆਰਡਰ ਇਸ਼ੂ ਕਰਤਾ ਜਾਂ ਇੱਕ ਫਰਮਾਨ ਜਾਰੀ ਕਰਤਾ ਤੇ ਮੈਨੂੰ ਪਤਾ ਹੈ ਮੈਂ ਨਾਮ ਨਹੀਂ ਦਸੂਗਾ ਸਿਰਫ ਨਾਂ ਦੱਸੋ ਤੁਸੀਂ ਪਰ ਪਰਦਾ ਉੱਡ ਗਿਆ ਸਾਬ ਤੁਹਾਡੀ ਸਾਰਾ ਜਿਹੜੀ ਤੁਹਾਡੀ ਕਮਜ਼ੋਰੀਆਂ ਤੁਸੀਂ ਆਪਣੇ ਆਪ ਲੋਕਾਂ ਦੇ ਸਾਹਮਣੇ ਢਿੱਡ ਨੰਗਾ ਕਰ ਲਿਆ ਸਾਬ ਤੁਸੀਂ ਕਿਹੜੇ ਮੋਨ ਵਾਲੇ ਹੁਣ ਜਿਹੜੀ ਹੈ ਅਕਾਲੀ ਦਲ ਕਹੂਗਾ ਵੀ ਕਾਂਗਰਸ ਦੇ ਅੰਦਰ ਜਿਹੜੇ ਪ੍ਰਧਾਨ ਬਣਾਤੇ ਉਹ ਤਾਂ ਪਰਚੀਆਂ ਤਾਂ ਪਿੱਛੋਂ ਕੋਈ ਹੋਰ ਵੀ ਚੀਜ਼ ਜਾਂਦੇ ਨੇ ਤੇ ਜੇ ਸਰਕਾਰ ਬਣਾਣਾ ਹੀ ਆ ਤੁਸੀਂ ਆ ਕੇ ਵੀ ਠੀਕ ਹੈ ਜੀ ਅਸੀਂ ਪ੍ਰਧਾਨੀਆਂ ਲੈਣੀਆਂ ਐ ਅਸੀਂ ਸਰਕਾਰਾਂ ਬਣਾਣੀਆਂ ਐ ਤਾਂ ਸਭ ਤੁਹਾਡੇ ਅੰਦਰ ਅਕਾਲੀ ਦਲ ਦੇ ਅੰਦਰ ਤੇ ਆਮ ਆਦਮੀ ਪਾਰਟੀ ਦੇ ਅੰਦਰ ਫਰਕ ਕੀ ਐ ਸਭ ਇਹ ਕਾਂਗਰਸ ਦੇ ਵਿੱਚ ਤੁਹਾਡਾ ਫਰਕ ਹੀ ਐ ਮੈਨੂੰ ਐਸੇ ਯਾਦ ਐ ਜਦੋਂ ਜਵਾਕ ਸੀ ਜਦੋਂ ਸੁਣਦੇ ਹੁੰਦੇ ਸੀ ਵੀ ਚੰਗੀ ਤੋਂ ਚੰਗੀ ਕਾਂਗਰਸ ਨਾਲੋਂ ਮਾੜਾ ਤੋਂ ਮਾੜਾ ਅਕਾਲੀ ਦਲ ਚੰਗਾ ਐ ਆਹ ਅਕਾਲੀ ਦਲ ਐ ਜਮਾਈ ਤੁਸੀਂ ਆਪਣਾ ਸਾਰੀ ਨਾ ਆਪਣਾ ਜਲੂਸ ਕਢਾਇਆ ਤੁਸੀਂ ਨਾਲ ਆਪਣੇ ਇੰਸਟੀਚੂਨਸ ਆਪਣੀ ਪ੍ਰਧਾਨਗੀਆਂ ਆਏ ਬਾਕੀ ਇੰਸਟੀਚੂਨ ਦਾ ਬਹੁਤ ਵੱਡੀ ਢਾਲ ਆਈ ਹੈ ਇਹਨਾਂ ਦੇ ਵਾਸਤੇ ਚਾਤੀ ਮਾਰੋ ਉਹਦੇ ਬਾਅਦ ਕਿਸੇ ਤੇ ਇਲਜ਼ਾਮ ਲਾਇਓ ਫਿਰ ਜਵਾਬ ਦੇਵਾਂਗੇ ਤੁਸੀਂ ਜਵਾਬ ਅਜੇ ਲੋਕਾਂ ਨੂੰ ਦੇਣੇ ਬਾਕੀ ਆ ਤੁਹਾਨੂੰ ਫਿਰ ਮੰਗਿਓ ਕਿਸੇ ਤੋਂ ਜਵਾਬ